ਸਤਿ ਸ੍ਰੀ ਅਕਾਲ ਦੋਸਤੋ, ਆਪਾਂ ਨਾ ਪਿਛਲੀ ਵਾਰ ਵੀ ਰਾਜਸਥਾਨ ਆਏ ਸੀ ਤੇ ਹੁਣ ਵੀ ਆਏ ਆ। ਪਿਛਲੀ ਵਾਰ ਤੁਸੀਂ ਆ ਪਛਾਣ ਲਓ, ਆ ਖੇਤਾਂ ਤੇ ਨਾ ਕਣਕ ਖੜੀ ਸੀਗੀ, ਉਹ ਵੀਡੀਓ ਆਪਾਂ ਪਾਈ ਸੀ, ਤੁਸੀਂ ਬਹੁਤ ਪਿਆਰ ਦਿੱਤਾ ਉਹ ਵੀਡੀਓ ਨੂੰ। ਨਾ ਮਾਲਕ ਹੈ ਨਹੀਂ ਸੀਗਾ ਤੇ ਅੱਜ ਬਾਈ ਸ਼ੁਭਤ ਜਿਹੜਾ ਬਾਈ ਆਪਣੇ ਨਾਲ ਆ ਬਿਸ਼ਨੋਈ ਸਮਾਜ ਤੋਂ ਤੇ ਮਾਲਕ ਆ ਬਾਈ ਜ਼ਮੀਨ ਦੇ, ਹਨਾ। ਤੇ ਬਾਈ ਸਤਿ ਸ੍ਰੀ ਅਕਾਲ ਬਾਈ ਸਾਰਿਆਂ ਤੋਂ ਪਹਿਲਾਂ।
ਸਤਿ ਸ੍ਰੀ ਅਕਾਲ ਵੀਰੇ।
ਬਾਈ ਸਾਰਿਆਂ ਤੋਂ ਪਹਿਲਾਂ ਤਾਂ ਇਹ ਦੱਸ ਦਿਓ ਨਾ ਵੀ ਜਿਹੜਾ ਆਹ ਟਿੱਬੇ ਤੇ ਖੜੇ ਆ ਬਾਈ ਆਪਾਂ, ਇਹ ਕਿੰਨੀ ਜ਼ਮੀਨ ਆ ਤੁਹਾਡੀ?
ਬਈ 25 ਕਿੱਲੇ ਹੈਗੀ, ਪੂਰਾ ਮਰਬਾ ਹੈਗਾ ਰਾਜਸਥਾਨ ਦਾ।
ਪੂਰਾ ਮੁਰੱਬਾ ਇਹ ਰਾਜਸਥਾਨ ਦਾ। ਠੀਕ ਆ। ਤਾਂ ਇਹ ਜਿਹੜੀ ਤੁਸੀਂ ਖੇਤੀ ਕਰਦੇ ਆ ਨਾ, ਇਹ ਫੁਹਾਰਾ ਸਿਸਟਮ ਨਾਲ ਆ ਸਾਰੀ?
ਹਾਂਜੀ ਹਾਂਜੀ, ਸਾਰਾ ਫੁਹਾਰਾ ਸਿਸਟਮ ਨਾਲ।
ਫੁਹਾਰਾ ਸਿਸਟਮ ਨਾਲ ਹੀ ਆ।
ਹਾਂਜੀ।
ਠੀਕ ਆ। ਤਾਂ ਜਿਹੜਾ ਉਹ ਮੈਂ ਮੋਟਰ ਲੱਗੀ ਦੇਖ ਰਿਹਾਗਾ, ਇਹ ਕਨੈਕਸ਼ਨ ਕਿਵੇਂ, ਇਹ ਕੋਈ ਸਕੀਮ 'ਚ ਮਿਲਦਾ ਕਿ ਆਪ ਹੀ ਲਵਾਉਣਾ ਪੈਂਦਾ ਇਹ?
ਹਾਂਜੀ, ਨਹੀਂ, ਆ ਤਾਂ ਸਕੀਮ ਨਾਲ ਹੀ ਮਿਲਿਆ ਸੀ। ਜਿਵੇਂ ਫੁਹਾਰਾ ਸਿੰਚਾਈ ਕਰਦੇ ਸੀ, ਉਹਦੇ ਹਿਸਾਬ ਸਰਕਾਰ ਨੇ ਕੋਈ ਸਹੂਲਤ ਦਿੱਤੀ ਸੀ, ਉਸ ਹਿਸਾਬ ਨਾਲ ਸਪੈਸ਼ਲ ਕਨੈਕਸ਼ਨ ਲਿੱਤਾ ਸੀ, ਉਹ ਮਿਲ ਗਿਆ ਸੀ ਆਪਾਂ ਨੂੰ 6 ਮਹੀਨਿਆਂ 'ਚ।
ਠੀਕ ਹੈ। 6 ਮਹੀਨਿਆਂ 'ਚ।
ਨਹੀਂ, ਪ੍ਰਾਇਰਟੀ 'ਚ ਕਨੈਕਸ਼ਨ ਰਾਜਸਥਾਨ 'ਚ ਥੋੜੀ ਜਿਹੀ ਤੰਗੀਆਂ ਹੈ,
ਦਿੱਕਤ ਆ। ਸਾਡੇ ਪੰਜਾਬ 'ਚ ਵੀ ਨਹੀਂ ਹੁਣ ਬੰਦ ਕੀਤੇ ਹੋਏ ਵੇ ਆ।
ਵੀ ਪੰਜਾਬ ਤੇ ਕੀਤੇ ਹੈ, ਰਾਜਸਥਾਨ ਤੇ ਤਾਂ ਪਹਿਲਾਂ ਹੀ ਵੈਰਾਈਟੀ 'ਚ ਕਨੈਕਸ਼ਨ ਨੂੰ ਲਗਭਗ 6-7 ਸਾਲ ਲੱਗ ਜਾਂਦੇ ਸੀ।
6-7 ਸਾਲ।
ਹਾਂਜੀ।
ਠੀਕ ਆ।
ਉਹਦੇ ਬਾਅਦ 'ਚ ਮੋਦੀ ਸਰਕਾਰ ਨੇ ਸਕੀਮ ਕੱਢੀ ਸੀ ਵੀ ਜਿਹੜਾ ਫੁਹਾਰਾ ਸਿੰਚਾਈ ਕਰਦਾ ਬੰਦਾ, ਉਹਨੂੰ ਕਨੈਕਸ਼ਨ ਤੁਰੰਤ ਤੋਂ ਤੁਰੰਤ ਦਿੱਤੇ ਜਾਣ, ਦਿੱਤਾ ਜਾਵੇ।
ਦਿੱਤਾ ਜਾਵੇ। ਠੀਕ ਆ।
ਉਸੇ ਕਰਕੇ ਇਹ ਸਪੈਸ਼ਲ ਸੇ ਕਨੈਕਸ਼ਨ ਲਿੱਤਾ ਸੀ ਆਪਾਂ।
ਠੀਕ ਆ। ਤਾਂ ਬਾਈ ਇਹ ਗੱਲ ਕਰਕੇ ਹੁਣ ਆਹ ਗਵਾਰਾ ਬੀਜਿਆ ਵਾ ਹੁਣ ਤੇ ਆਹ ਬਾਜਰਾ ਤੇ ਇਹ ਨਰਮਾ, ਇਹ ਕਿਹੜੀ ਵੈਰਾਈਟੀ ਬੀਜਦੇ ਆ ਬਾਈ ਨਰਮੇ ਦੀ?
ਹਾਂਜੀ। ਹਾਂਜੀ। ਨਰਮੇ ਦੀ ਮੈਂ ਤਾਂ 3 ਸਾਲ ਹੋ ਗਏ 776 ਰਾਸੀ ਵਾਲਾ ਨਰਮਾ ਲਗਵਾਉਂਦਾ।
ਠੀਕ ਹੈ।
ਵਧੀਆ ਨਰਮਾ ਹੁੰਦਾ, ਰੇਤਲੇ ਵਾਹਣ ਨੂੰ ਮੰਨਦਾ, ਪਾਣੀ ਘੱਟ ਮੰਗਦਾ, ਕੱਦ ਵੀ ਕਰ ਜਾਂਦਾ।
ਹੂੰ। ਠੀਕ, ਕੱਦ ਤਾਂ ਬਹੁਤ ਆ ਬਾਈ, ਸਾਡੇ ਬਰਾਬਰ ਹੀ ਹੋਇਆ ਪਿਆ ਉੱਥੇ ਦੇਖ ਕੇ।
ਹਾਂ। ਕੱਦ ਐ ਕਰ ਜਾਂਦਾ ਵੀ ਆ ਲੰਬੀ ਟਾਈਮ ਦੀ ਵੈਰਾਈਟੀ ਹੈ। ਮੈਂ ਚੌਥੇ ਮਹੀਨੇ ਦੀ ਇਹਨੂੰ 16 ਤਾਰੀਖ ਨੂੰ ਲਾਤਾ ਸੀ ਨਰਮੇ।
ਠੀਕ ਹੈ।
ਹਾਂਜੀ।
ਗੇਤੀ।
ਅਗੇਤੀ ਫਸਲ ਹੈ। ਆ ਨਰਮਾ ਮਤਲਬ ਪਕਾ ਨਹੀਂ ਲੈਂਦਾ ਤੇ ਲੰਬੇ ਟਾਈਮ ਤੱਕ ਕੱਚਾ ਰਹਿੰਦਾ, ਤਾਂ ਇਹ ਲੰਬੇ ਟਾਈਮ ਤੱਕ ਕੱਦ ਵੀ ਕਰ ਜਾਂਦਾ ਵਧੀਆ।
ਹੂੰ ਹੂੰ ਠੀਕ ਹੈ। ਬਾਈ ਜੇ ਸੁੰਡੀ ਸੰਡੀ ਦੀ ਗੱਲ ਕਰਕੇ, ਜਿਵੇਂ ਬਿਮਾਰੀ ਬਹੁਤ ਪੈ ਜਾਂਦੀ ਹੈ, ਹੈ ਕੋਈ ਹੁਣ ਕਿ ਨਹੀਂ ਅਜੇ ਤੱਕ ਨਹੀਂ?
ਨਹੀਂ, ਮੇਰੇ ਇਸ ਸਾਲ ਵੀ ਨਹੀਂ ਬਿਮਾਰੀ, ਪਿਛਲੇ ਸਾਲ ਵੀ ਨਹੀਂ ਸੀ।
ਠੀਕ ਹੈ।
ਠੀਕ ਹੈ, ਪਿਛਲੇ ਸਾਲ ਸਾਡੇ ਨਹਿਰੀ ਖੇਤਾਂ 'ਚ ਜਿਹੜੇ ਥੱਲੇ ਵਾਹਣ ਸੀਗੇ ਉੱਥੇ ਬਹੁਤ ਸੀਗੀ, ਨਰਮਾ ਨਹੀਂ ਨਿਕਲਿਆ, 2 ਕੁਇੰਟਲ ਵੀ ਨਿਕਲਿਆ ਸੀ, ਪਰ ਇਸ ਵਾਹਣ 'ਚ ਨਹੀਂ ਸੁੰਡੀ ਸੀਗੀ, ਬੜੀਆ ਖਿਲਿਆ ਸੀ ਤੇ ਬੜੀਆ ਵੀ ਨਿਕਲਿਆ।
ਉੱਥੇ ਸੀਗੀ। ਇਹ ਟਿੱਬੇ ਦਾ ਕਾਰਨ ਮੰਨ ਸਕਦੇ ਹਾਂ ਵੀ ਕੋਈ ਗਰਮੈਸ਼ ਕਰਕੇ ਜਾਂ ਹਨਾ ਕੋਈ
ਹਾਂ ਹਾਂਜੀ, ਬਿਲਕੁਲ ਬਿਲਕੁਲ,
ਕੋਈ ਹਵਾ ਹੁਵਾ ਲੱਗਦੀ ਰਹਿੰਦੀ ਸਾਰਾ।
ਹਵਾ ਵੀ ਲੱਗਦੀ ਨਹੀਂ।
ਹਵਾ ਖੁੱਲੀ ਰੱਖਦੀ ਰਹਿੰਦੀ ਹੈ, ਨਾਲੇ ਫੁਹਾਰਾਂ ਦੇ ਵਜ੍ਹਾ ਹੋ ਸਕਦਾ ਹੈ, ਬਾਕੀ ਪ੍ਰਕਿਰਤੀ ਦਾ ਹੈ, ਕੁਛ ਵੀ ਪਤਾ ਨਹੀਂ।
ਹੂੰ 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 ਹਾਂ, ਅੱਡੋ ਅੱਡ ਕੋਈ ਨਾ ਕੋਈ ਤਾਂ ਉਹਦੇ ਨੂੰ ਸੁੱਖ ਦਿੰਦਾ ਹੀ ਹੈ ਨਾ। ਜੇ ਉਧਰ ਆਪਣਾ ਜ਼ਮੀਨਾਂ ਦਾ ਫਰਕ ਆ ਥੋੜਾ ਟਿੱਬੇ ਤੇ, ਇਧਰੋਂ ਪਾਸੋਂ ਬਿਮਾਰੀ ਪੱਖੋਂ ਬਚ ਜਾਂਦਾ ਹਨਾ।
ਹਾਂਜੀ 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 ਹਾਂਜੀ।
ਠੀਕ ਆ। ਤਾਂ ਗਵਾਰਾ ਕਿੰਨਾ ਕੁ ਜਿਹੜਾ ਝਾੜ ਦੇ ਜਾਂਦਾ ਤੇ ਕੀ ਬੀ ਬੂ ਪਾਉਂਦੇ ਬਈ ਕਿੰਨਾ ਵਿੱਘੇ ਦਾ?
ਬਈ ਬੀਜ ਪਾਉਣੇ 400 ਗ੍ਰਾਮ ਪਾਇਆ ਸੀ ਗੁਆਰੇ ਦਾ ਬੀਜ, ਤੇ ਝਾੜ ਤਾਂ ਇਹਦਾ 8 ਕੁਇੰਟਲ ਤੋਂ ਲੈ ਕੇ ਤੇ 3 ਕੁਇੰਟਲ ਤੱਕ ਵੀ ਹੋ ਜਾਂਦਾ ਹੈ।
ਹੂੰ ਹੂੰ
ਕਈ ਵਾਰੀ ਪਕਾਊ ਬਾਜਰੀ ਰੱਖਦੇ ਆਪਾਂ ਖਾਣ ਵਾਸਤੇ ਸਪੈਸ਼ਲ ਬਿਨਾਂ ਨੇ ਸਪਰੇ ਦੀ, ਤਾਂ ਲਗਭਗ 6-7 ਕੁਇੰਟਲ ਵੀਘੇ ਦਾ ਬਾਜਰਾ ਨਿਕਲ ਜਾਂਦਾ ਹੈ।
ਹੂੰ ਖਾਣ ਵਾਸਤੇ। ਰੇਟ ਰੂਟ ਬਾਈ ਕੀ ਚੰਗਾ ਮਿਲ ਜਾਂਦਾ, ਕਿੰਨਾ ਕੁ ਰੇਟ ਰੂਟ ਮਿਲ ਜਾਂਦਾ
ਰੇਟ 2000 ਰੁਪਏ ਵੀਘਾ ਹੈਗਾ।
ਹੈਗਾ?
ਬਾਕੀ ਖਾਣ ਵਾਲੀ ਬਾਜਰੀ ਆਪਾਂ ਪਕਾਊ ਰੱਖੀਏ ਤਾਂ ਯਾਰ ਮਿੱਤਰ ਵੀ ਲੈ ਜਾਂਦੇ ਆ, ਉਹਦਾ ਕੋਈ ਰੇਟ ਦਾ ਮੁੱਲ ਹੀ ਨਹੀਂਗਾ।
ਲੈ ਜਾਂਦਾ, ਮੁੱਲ ਹੀ ਹੈ ਨਹੀਂਗਾ। ਠੀਕ ਆ।
ਬਈ ਬਿਨਾਂ ਰੇਹ ਦੀ ਬੀਜੀਏ ਤਾਂ ਖਾਣ ਨੂੰ ਵੀ ਚੰਗੀ ਹੈ, ਹਰ ਇੱਕ ਬੰਦਾ ਵੀ ਮੰਗ ਕੇ ਵੀ ਲੈ ਜਾਂਦਾ ਹੈ।
ਹੂੰ ਤੇ ਨਹਿਰੀ ਪਾਣੀ ਦਾ ਤਾਂ ਕੋਈ ਇੱਥੇ ਹੈ ਹੀ ਨਹੀਂ ਫਿਰ, ਉੱਚਾ ਟਿੱਬਾ ਕਰਕੇ ਇਹ ਤਾਂ ਫੁਹਾਰਾ ਹੀ ਇਕੱਲਾ ਚੱਲਦਾ ਤੇ ਜਾਂ ਮੀਂਹ ਤੇ ਆ ਗਿਆ ਹਨਾ।
ਹਾਂਜੀ, ਇਹ ਸਿੰਚਾਈ 'ਚ ਨਹੀਂਗਾ। ਪਹਿਲੇ ਰਾਜਸਥਾਨ ਨਹਿਰ ਨਿਕਲੀ ਸੀ ਆਪਣੇ ਇੱਥੋਂ ਕਿ 8-10 ਕਿਲੋਮੀਟਰ ਪਿੱਛੇ ਰਹਿ ਗਿਆ ਇਹਦਾ ਮੇਂਜਰ।
ਠੀਕ ਹੈ।
ਉਹ ਤੋਂ ਕਮਾਂਡ ਸੀਗੀ, ਉਹ ਮੇਂਜਰ ਉੱਥੇ ਆ ਕੇ ਬੰਦ ਹੋ ਗਿਆ ਸਰਕਾਰਾਂ ਦੀ ਕੋਈ ਸਿਸਟਮ ਦੀ ਵਜ੍ਹਾ। ਉਹਦੇ ਬਾਅਦ ਚ ਇੱਥੋਂ ਲੈ ਕੇ ਤਾਂ 15 ਕਿਲੋਮੀਟਰ ਦਾ ਵਿਰਾਨੀ ਏਰੀਆ ਹੈਗਾ। ਇਹਨੂੰ ਵਿਰਾਨੀ ਵੀ ਘੋਸ਼ਿਤ ਕੀਤਾ ਹੈ।
ਅੱਛਾ, ਇਹਨੂੰ ਵਿਰਾਨੀ ਘੋਸ਼ਿਤ ਕੀਤਾ।
ਹਾਂ, ਪਹਿਲੇ ਕਾਲੀ ਮੇਰ ਬੋਲਦੇ ਸੀ ਸਰਕਾਰਾਂ, ਜਿਹੜਾ ਪਾਣੀ ਤੋਂ ਵੰਚਿਤ ਹੈ।
ਠੀਕ ਹੈ, ਪਾਣੀ ਤੋਂ ਬਿਨਾਂ ਜਿਹੜਾ।
ਹਾਂਜੀ, ਹੁਣ ਇਹਦਾ ਨਾਮ ਵੀ ਇੱਥੋਂ ਲੈ ਕੇ 10 ਕਿਲੋਮੀਟਰ ਤੋਂ ਬਾਗਸਰ ਬਿਰਾਨੀ ਰੱਖਿਆ ਹੋਇਆ।
ਬਿਰਾਨੀ ਰੱਖਿਆ ਹੋਇਆ, ਜਿਵੇਂ ਬਿਰਾਨੀ ਏਰੀਆ ਪਿਆ ਸੀ ਵੀ ਇਹ ਚ ਕੁਛ ਨਹੀਂ, ਜਿਵੇਂ ਬੰਜਰ ਕਹਿ ਸਕਦੇ ਸੀ।
हाँ, बंजर कह सकते ਸੀ, बंजर कैटेगरी में डाला गया था।
डाला गया था।
हाँ जी।
ਜਿਵੇਂ ਇੱਧਰ
बाद में सरकारों पर कोई दबाव ना बनाए, उन्होंने कागजों में यही मेंशन कर दिया।
मेंशन कर दिया।
हाँ जी।
उसका नुकसान हो रहा है ना।
हाँ जी।
ਠੀਕ ਹੈ ਜੀ, ਉਹ ਝੀਲ ਦਿਖਾਈ ਦੇ ਰਹੀ ਹੈ ਨਾ।
हाँ जी, हाँ जी।
ਤੇ ਇਹ ਜਿਹੜੀਆਂ ਝੀਲਾਂ ਹੈਗੀਆਂ ਗੀਆਂ, ਇਹਨੂੰ ਨਹੀਂ ਸਰਕਾਰ ਨੇ ਕੋਈ ਚਾਹਿਆ ਵੀ ਇਹ ਡੈਮ ਤਰ੍ਹਾਂ ਬਣਾ ਕੇ ਇਹਨੂੰ ਇੱਥੋਂ ਪਾਣੀ ਚੱਕ ਕੇ ਜੇ ਸਿੰਚਾਈ ਕੀਤਾ ਜਾਵੇ ਲੋੜ ਪੈਣ ਤੇ?
ਹਾਂਜੀ, ਵੀ ਲੋੜ ਪੈਣ ਤੇ ਹੋ ਸਕਦਾ ਸੀ, ਪਰ ਇਹਦੇ ਉੱਤੇ ਜਿਹੜਾ ਪਾਣੀ ਹੈ ਉਹ ਖਾਰਾ ਹੈ।
ਅੱਛਾ, ਇਹਦੇ ਪਾਣੀ ਖਾਰਾ ਹੈ।
ਖਾਰਾ ਹੈ, ਐਵੇਂ ਹੈ ਜਿਵੇਂ ਪਹਿਲਾਂ ਟਿਊਬਵੈੱਲਾਂ ਦਾ ਪਾਣੀ ਲੱਗਦਾ ਸੀ, ਕਿਵੇਂ ਵੀ ਹੋ ਕੇ ਪਹਿਲਾਂ ਕੇਪਡੀ ਦਾ ਪਾਣੀ ਚੱਕ ਕੇ
ਵਾਲਾ ਪਾਣੀ ਸੀ ਨਾ ਪਹਿਲਾਂ।
ਓਕੇ।
ਐਸੇ ਬਾਣ 'ਚ ਖੇਤੀ ਹੁੰਦੀ ਸੀ। ਪਹਿਲਾਂ ਪਿੰਡ ਸੀਗਾ, ਉਹ ਡੁੱਬ ਗਿਆ, ਉਸੇ ਬਾਅਦ 'ਚ ਇਸ ਬਾਣ 'ਚ ਖੇਤੀ ਹੁੰਦੀ ਸੀ। ਕੇਪਡੀਆਂ ਦੇ ਟਿਊਬਵੈੱਲ ਲੱਗੇ ਸੀ।
ਠੀਕ ਹੈ।
ਉਹਦੇ ਬਾਅਦ 'ਚ ਧੀਰੇ ਧੀਰੇ ਕਰਕੇ ਆ ਪਾਣੀ ਉੱਤੇ ਆ ਗਿਆ, ਉਹ ਖੇਤੀ ਹੋਣੋਂ ਹਟ ਗਈ। ਹੁਣ ਖਾਰਾ ਰਹਿੰਦਾ ਉੱਤੇ ਪਾਣੀ। ਬੋਰ ਕਰਾਈਏ ਆਪਣੇ ਆਸੇ ਪਾਸੇ, ਵਧੀਆ ਮਿੱਠਾ ਪਾਣੀ ਬਣਦਾ।
ਥੱਲੇ ਪਾਣੀ ਜਿਹੜਾ ਮਿੱਠਾ ਹੈ, ਇਹ ਇੱਕ ਨਾਂ ਦੀ ਝੀਲ ਹੈ, ਖਾਰੀ ਆ ਪਰ ਇਹ ਕਿਸੇ ਵਰਤੋਂ 'ਚ ਨਹੀਂ ਆਪਾਂ ਲਿਆ ਸਕਦੇ।
ਮਿੱਠਾ। ਹਾਂ, ਨਹੀਂ, ਵਰਤੋਂ 'ਚ ਨਹੀਂ ਲਿਆ ਸਕਦੇ।
ਠੀਕ ਹੈ। ਤਾਂ ਲਓ ਵੀ ਦੋਸਤੋ, ਆਪਾਂ ਪਿੰਡ ਡਾਵਲਾ ਹੀ ਹੈ ਨਾ ਜੀ?
ਹਾਂਜੀ, ਬੁੱਢਾ ਜੋੜ ਡਾਵਲਾ ਜੀ।
ਬੁੱਢਾ ਜੋੜ ਡਾਵਲਾ ਇੱਥੇ ਖੜੇ ਸੀਗੇ ਤੇ ਬਾਈ ਵਰਗਿਆਂ ਨਾਲ ਗੱਲਬਾਤ ਕੀਤੀ। ਦਰਸ਼ਕੋ, ਤੁਹਾਡੇ ਬਹੁਤ ਕਮੈਂਟ ਆਏ ਸੀਗੇ ਵੀ ਮਾਲਕ ਨੂੰ ਮਿਲਾਓ, ਅਸੀਂ ਬਾਈ ਕਹਿੰਦੇ ਜ਼ਮੀਨ ਲੈਣੀ ਹੈ ਇੱਥੇ, ਜ਼ਮੀਨ ਖਰੀਦਣੀ ਹੈ ਨਾ, ਉਹ ਵੀ ਦੱਸ ਦਿਓ ਮਾੜਾ ਜਿਹਾ ਵੀ ਜ਼ਮੀਨ ਕੋਈ ਖਰੀਦ ਸਕਦਾ ਜਾਂ ਨਹੀਂ ਖਰੀਦ ਸਕਦਾ, ਕੀ ਰੇਟ ਆ, ਇਹ ਕਲੀਅਰ ਕਰ ਦਿਓ।
ਬੰਦਾ ਇੱਥੇ ਜ਼ਮੀਨ ਖਰੀਦ ਸਕਦਾ?
ਪੰਜਾਬ ਦਾ ਬੰਦਾ ਸਰਕਾਰਾਂ ਦੇ ਹਿਸਾਬ ਨਾਲ ਨਹੀਂ ਖਰੀਦ ਸਕਦਾ।
ਸਕਦਾ।
ਰਾਜਸਥਾਨ 'ਚ ਬੇਨ ਕੀਤੀ ਹੈ ਪੰਜਾਬ ਦੇ ਬੰਦੇ ਨੂੰ, ਕੋਈ ਰਿਸ਼ਤੇਦਾਰ ਰਹਿੰਦਾ ਹੋਵੇ ਪੰਜਾਬ ਦਾ ਬੰਦਾ ਪੈਸੇ ਲਾ ਕੇ ਪ੍ਰਾਪਰਟੀ ਲੈ ਸਕਦਾ, ਉਹ ਤੇ ਕੋਈ ਚੱਕਰ ਨਹੀਂਗਾ, ਪਰ ਉਹ ਸਰਕਾਰਾਂ ਦਾ ਹੀ ਸਿਸਟਮ ਹੈਗਾ।
ਤੇ ਕੋਈ ਜੇ ਠੇਕੇ ਤੇ, ਜਿਵੇਂ ਸਾਡੇ ਕਹਿੰਦੇ ਵੀ ਲੀਜ਼ ਤੇ ਕਹਿੰਦੇ ਤੁਹਾਡੇ ਇੱਥੇ ਲੈਣੀ
ਹਾਂਜੀ, ਹਾਂ, ਠੇਕੇ ਤੇ ਲੀਜ਼ ਤੇ ਕਹਿ ਦਿਓ ਹਾਂ, ਲੈ ਸਕਦੇ ਆ।
ਉਹ ਲੈ ਸਕਦੇ ਆ। ਠੀਕ ਆ। ਇੱਥੇ ਕੋਈ ਆਸੇ-ਪਾਸੇ ਹੈਗਾ ਏਰੀਆ ਇੱਧਰ ਜਿਹੜਾ ਕੋਈ ਹੁਣ ਲੱਗਿਆ ਲੀਜ਼ ਤੇ ਕਿ ਆਪਦੇ ਹੀ ਆ ਸਾਰਿਆਂ ਦੇ?
ਨਹੀਂ, ਲੀਜ਼ ਤੇ ਲੈ ਸਕਦੇ ਆ। ਆ ਵੀ ਜ਼ਮੀਨ ਪਈ ਹੈ ਪਰਲੇ ਪਾਸੇ, ਇੱਕ ਦੋ ਮਰਬੇ ਇੱਧਰ ਹੋਰ ਹੈਗੇ, ਆਂਢ ਗੁਆਂਢ ਤੇ ਹੈਗੇ, ਮਿਲ ਜਾਂਦੇ ਆ ਲੀਜ਼ ਤੇ, ਕੋਈ ਚੱਕਰ ਹਾਂਜੀ।
ਮਿਲ ਜਾਂਦੇ ਆ। ਲਓ ਵੀ ਲੀਜ਼ ਤੇ ਮਿਲ ਜਾਂਦੇ ਆ ਤੇ ਤੁਸੀਂ ਨੰਬਰ ਦੇ ਸਕਦੇ ਆ ਕਿ ਇਹਨੂੰ ਠੇਕੇ ਤੇ ਦਵਾ ਸਕਦੇ? ਫੋਨ ਬਾਹਲੇ ਆਉਣਗੇ ਕਿ ਰਹਿਣ ਦੇਗੇ? ਕਿਉਂਕਿ ਬਾਈ ਇਹ ਨਾ ਜ਼ਿਆਦਾਤਰ ਆਪ ਬਾਹਲੇ ਕਮੈਂਟ ਕਰਨ ਲੱਗ ਜਾਂਦੇ ਆ ਤੁਸੀਂ ਹਨਾ ਵੀ ਦਵਾ ਦਿਓ, ਤੰਗ ਬਹੁਤ ਹੁੰਦੇ ਆ। ਪਰ ਇੱਕ ਗੱਲ ਤੁਹਾਨੂੰ ਕਹਿ ਦੇਣਾ ਵੀ ਇੱਥੇ ਆ ਕੇ ਹਨਾ ਬਾਈ ਤੁਸੀਂ ਇਹ ਡਾਵਲਾ ਜਿਹੜਾ ਪਿੰਡ, ਐਡਰੈਸ ਪੂਰਾ ਦੱਸ ਦਿਓ।
ਹਾਂ, ਡਾਵਲਾ ਪਿੰਡ ਹੈਗਾ ਬਾਈ ਜੀ।
ਜ਼ਿਲ੍ਹਾ?
ਜ਼ਿਲ੍ਹਾ ਹੈ ਅਨੂਪਗੜ੍ਹ, ਨਿਆ ਜ਼ਿਲ੍ਹਾ ਬਣਾ, ਪਹਿਲਾਂ ਗੰਗਾਨਗਰ ਜ਼ਿਲ੍ਹਾ ਲੱਗਦਾ ਸੀ।
ਠੀਕ ਹੈ।
ਤੇ ਪਿੰਡ ਹੈਗਾ ਡਾਵਲਾ।
ਡਾਵਲਾ।
ਜਦੋਂ ਮਰਜ਼ੀ ਆ ਜਿਓ ਬਾਈ।
ਹਾਂ, ਵੇਖ ਜਿਓ ਆ ਕੇ ਤੁਸੀਂ ਆਪ।
ਆ ਕੇ ਏਰੀਆ ਵੇਖ ਜਿਓ ਆ।
ਝੀਲਾਂ ਦੇ ਨੇੜੇ ਹੈ।
ਹਾਂ।
ਝੀਲਾਂ ਦੇ ਨੇੜੇ ਮਰਬਾ ਹੈਗਾ ਆਪਣਾ। ਤੇ ਪਿੰਡ ਤੋਂ ਨਿਕਲਦੇ ਬਾਹਰ
ਬੋਰਡ, ਉੱਥੇ ਬੋਰਡ ਲੱਗਿਆ ਹਨਾ?
ਬੋਰਡ ਲੱਗਿਆ ਹੈ ਝੀਲ ਦਾ।
ਝੀਲ ਦਾ।
ਮੇਨ ਰੋਡ ਤੇ।
ਸਵੇਰੇ ਸ਼ਾਮ ਹੀ ਆਉਂਦੇ ਤੁਸੀਂ?
ਹਾਂਜੀ, ਹਰ 24 ਘੰਟਾ ਖੇਤ ਮੇਂ ਕੋਈ ਚੱਕਰ ਨਹੀਂ।
ਲਓ ਵੀ ਜਿਹਨੇ ਲੈਣੀ ਚਾਹੁੰਦਾ, ਜੇ ਕਿਸੇ ਨੂੰ ਚਾਹਨਾ ਹੈਗੀ ਆ, ਉਹ ਤੁਸੀਂ ਇੱਥੇ ਆ ਕੇ ਬਾਈ ਜ਼ਰੂਰ ਮਿਲ ਜੂਗਾ, ਇੱਥੇ ਆ ਕੇ ਜ਼ਰੂਰ ਹਨਾ ਮਾਲਕ ਦਾ ਨਾਂ ਦੱਸ ਦੂਗਾ। ਫੋਨ ਨੰਬਰ ਨਹੀਂ ਆਪਾਂ ਦੇ ਸਕਦੇ। ਤੇ ਠੀਕ ਆ, ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ। ਠੀਕ।